ਇਸ ਵਕਤ ਕਿਸਾਨੀ ਸੰਘਰਸ਼ ਚੱਲ ਰਿਹਾ ਹੈਗਾ। ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਮੋਰਚਾ ਲੱਗਿਆ, ਪਰ ਇਸੇ ਦੇ ਵਿਚਕਾਰ ਕਿਸਾਨਾਂ ਦੇ ਵਿਚਕਾਰ ਤਕਰਾਰ ਹੈਗਾ। ਸੰਯੁਕਤ ਕਿਸਾਨ ਮੋਰਚਾ ਤੇ KMM ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਇਹਨਾਂ ਦੇ ਵਿਚਕਾਰ ਦਰਾਰਾਂ ਹੈਗੀਆਂ, ਪਰ ਮੀਟਿੰਗਾਂ ਦਾ ਦੌਰ ਵੀ ਜਾਰੀ ਹੈਗਾ। ਇਸੇ ਦੇ ਦੌਰਾਨ ਮਿਲ ਕੇ ਚੱਲਣ ਦੀ ਵੀ ਗੱਲ ਚੱਲ ਰਹੀ ਹੈਗੀ ਹੈ। ਸੰਯੁਕਤ ਕਿਸਾਨ ਮੋਰਚਾ ਕਹਿ ਰਿਹਾ ਕਿ ਅਸੀਂ ਮਿਲ ਕੇ ਚੱਲਣ ਨੂੰ ਤਿਆਰ ਹਾਂ, ਪਰ ਕੀ ਹੁਣ ਜਿਹੜਾ ਇੱਥੇ ਮੋਰਚਾ ਸ਼ੰਭੂ ਬਾਰਡਰ ਤੇ ਲੱਗਿਆ, ਸਰਵਣ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਦੋ ਫੋਮਾਂ ਨੂੰ ਲੀਡ ਕਰ ਰਹੇ ਹੈਗੇ ਆ, ਕਿ ਉਹ ਨਹੀਂ ਚਾਹੁੰਦੇ ਕਿ ਅਸੀਂ ਮਿਲ ਕੇ ਉਹਨਾਂ ਨਾਲ ਚੱਲੀਏ ਜਾਂ ਚੌਧਰ ਦਾ ਰੌਲਾ? ਮੇਰੇ ਨਾਲ ਆਗੂ ਬਲਦੇਵ ਜੀਰਾ ਮੌਜੂਦ ਹੈਗੇ ਆ ਤੇ ਰਣਜੀਤ ਰਾਜੂ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਜੀਰਾ ਸਾਹਿਬ, ਮੀਟਿੰਗਾਂ ਕੀਤੀਆਂ, 6 ਮੈਂਬਰੀ ਕਮੇਟੀ ਨੇ ਮੀਟਿੰਗਾਂ ਕਰ ਲਈਆਂ ਹੈਗੀਆਂ, ਪਰ ਉਸ ਦੇ ਵਿੱਚ ਵੀ ਗੱਲ ਨਹੀਂ ਬਣੀ। ਫਿਰ ਸੰਯੁਕਤ ਕਿਸਾਨ ਮੋਰਚਾ ਹੋਰ ਚੁੱਕਿਆ, ਉਹ ਕਹਿੰਦੇ 8 ਨੁਕਾਤੀ ਅਸੀਂ ਪ੍ਰੋਗਰਾਮ ਭੇਜ ਦਿੰਦੇ ਹਾਂ। ਕਿਉਂ ਨਹੀਂ ਤੁਸੀਂ ਮੰਨ ਰਹੇ ਉਹਨਾਂ ਦੀ ਗੱਲ? ਮਿਲ ਕੇ ਚੱਲਣ ਨੂੰ ਉਹ ਤਾਂ ਤਿਆਰ ਹੈ, ਤੁਸੀਂ ਕਿਉਂ ਨਹੀਂ ਤਿਆਰ?
ਦੇਖੋ, ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਡਿਟੇਲ ਦੇ ਵਿੱਚ ਗੱਲ ਸਾਫ਼ ਕੀਤੀ ਆ। ਅਸੀਂ 13-14 ਮੀਟਿੰਗਾਂ ਕੀਤੀਆਂ, ਬਹੁਤ ਸਾਰੀਆਂ ਮੀਟਿੰਗਾਂ 'ਚ ਮੈਂ ਖੁਦ ਸ਼ਾਮਲ ਸੀਗਾ। ਅਸੀਂ ਪੂਰਾ ਜ਼ੋਰ ਲਾਇਆ ਵੀ ਆਪਾਂ ਇਕੱਠੇ ਚੱਲੀਏ, ਕਿਉਂਕਿ ਜਿੱਡੀ ਵੱਡੀ ਮੋਦੀ ਹਕੂਮਤ ਦੀ ਤਾਕਤ ਆ, ਅਸੀਂ ਸਮਝਦੇ ਹਾਂ ਵੀ ਸਾਰੇ ਇਕੱਠੇ ਹੋ ਕੇ ਲੜਾਂਗੇ ਫੇਰ ਹੀ ਉਹ ਆਪਾਂ ਨੂੰ ਹਰਾ ਸਕਦੇ ਆ। ਪਰ ਉਹ ਕਹਿੰਦੇ ਹੁੰਦੇ ਆ, ਨਾ ਲੜਨ ਨਾਲੋਂ ਥੋੜਾ ਲੜ ਲਓ ਉਹ ਵੀ ਚੰਗਾ ਹੁੰਦਾ, ਚੁੱਪ ਕਰਕੇ ਬਹਿਣ ਨਾਲੋਂ ਥੋੜੇ ਜਾਣੇ ਲੜ ਲਈਏ ਉਹ ਵੀ ਚੰਗਾ। ਸੋ ਨਹੀਂ ਵੀਰ ਮੰਨੇ ਸਾਡੇ, ਉਹ ਨਹੀਂ ਆਏਗੇ ਤੇ ਮਜਬੂਰੀ ਵਿੱਚ ਫਿਰ ਸਾਨੂੰ ਜਿਹੜੇ ਰਜਾਮੰਦ ਹੋਏ ਆ, ਡੱਲੇਵਾਲ ਸਾਹਿਬ ਦਾ ਗੈਰ ਰਾਜਨੀਤਿਕ ਫੋਰਮ ਤੇ ਇੱਧਰ ਸਾਡਾ ਜਿਹੜਾ ਪਹਿਲਾਂ 18 ਜਥੇਬੰਦੀਆਂ ਸੀ, ਅਸੀਂ ਫਿਰ ਇਹ ਮੋਰਚਾ ਸ਼ੁਰੂ ਕੀਤਾ ਵਾ। ਸਾਡੀ ਅੱਜ ਵੀ ਅਪੀਲ ਆ ਉਹਨਾਂ ਨੂੰ, ਆਓ ਜੀ ਆਇਆਂ ਨੂੰ, ਸਾਡੇ ਭਰਾ ਵਾ, ਅਸੀਂ ਕਦੋਂ ਕਹਿੰਦੇ ਨਾ ਆਉਣ।
ਰਾਜੂ ਜੀ, ਅਪੀਲ ਤਾਂ ਕਰ ਰਹੇ ਹੋ, ਪਰ ਸਵਾਲ ਹੈ ਕਿ ਉਹ ਤਾਂ ਮੀਟਿੰਗ ਕਰਨ ਰਾਜਪੁਰੇ ਆ ਗਏ। ਉਸ ਮੀਟਿੰਗ ਦੇ ਵਿੱਚ ਸਰਵਣ ਪੰਧੇਰ ਮੌਜੂਦ ਸੀ, ਉਸ ਮੀਟਿੰਗ ਦੇ ਵਿੱਚ ਸਤਨਾਮ ਸਾਹਨੀ ਮੌਜੂਦ ਸੀ, ਉਸ ਮੀਟਿੰਗ ਦੇ ਵਿੱਚ ਜੋਗਿੰਦਰ ਉਗਰਾਹਾਂ ਆਉਂਦੇ ਆ। ਯੋਗਿੰਦਰ ਉਗਰਾਹਾਂ ਉਸ ਕਮੇਟੀ ਦਾ ਹਿੱਸਾ ਹੈ। ਉਸ ਕਮੇਟੀ ਦੇ ਵੱਲੋਂ ਯੋਗਿੰਦਰ ਉਗਰਾਹਾਂ ਰਾਜਪੁਰਾ ਦੇ ਵਿੱਚ ਸਰਵਣ ਪੰਧੇਰ ਦੇ ਨਾਲ ਆ ਕੇ ਮੀਟਿੰਗ ਕਰਦੇ। ਉਹ ਕਹਿੰਦੇ ਸੀ ਤੁਸੀਂ ਦੱਸੋ ਆਪਾਂ ਕਰੀਏ ਕੀ ਅੱਗੇ, ਅਸੀਂ ਮਿਲ ਕੇ ਚੱਲਣ ਨੂੰ ਤਿਆਰ ਹਾਂ, ਪਰ ਤੁਹਾਡੇ ਵੱਲੋਂ ਹਜੇ ਤੱਕ ਹਾਂ ਨਹੀਂ ਭਰੀ ਗਈ।
ਕਲੀਅਰ ਕੱਟ ਹਾਂ ਆ। ਪਹਿਲੇ ਦਿਨ ਕਿਹਾ ਸੀਗਾ ਵੀ ਅਗਰ ਤੁਸੀਂ ਕਿਸਾਨ ਮਜ਼ਦੂਰ ਮੋਰਚੇ ਦਾ ਹਿੱਸਾ ਬਣਨਾ ਚਾਹੁੰਦੇ ਹੋ, welcome ਹੈ। ਇੱਕ ਵਾਰੀ ਉਗਰਾਹਾਂ ਜੀ ਦੀ ਸਟੇਟਮੈਂਟ ਮੈਂ ਖੁਦ ਸੁਣੀ ਵੀ ਤਾਲਮੇਲ ਵਿੱਚ ਅਸੀਂ ਆਵਾਂਗੇ, ਤਾਲਮੇਲ ਵਿੱਚ ਆਉਂਦੇ ਤਾਂ ਵੀ welcome ਆ। ਪਰ ਮੇਰਾ ਅਗਲਾ ਸਵਾਲ ਤੁਹਾਨੂੰ ਆ ਵੀਰ, ਸਾਡੀ ਲੜਾਈ ਦਿੱਲੀ ਨਾਲ ਆ ਕਿ ਐਸਕੇਐਮ ਨਾਲ ਆ? ਸਾਡੀ ਲੜਾਈ ਦਿੱਲੀ ਨਾਲ ਹੈ। ਐਸਕੇਐਮ ਸਾਡਾ ਵੱਡਾ ਭਰਾ ਆ, ਜਿਵੇਂ ਪੰਜਾਬ ਹਰਿਆਣੇ ਦਾ ਵੱਡਾ ਭਰਾ ਆ ਨਾ, ਅਸੀਂ ਛੋਟੇ ਭਰਾ ਆ ਐਸਕੇਐਮ ਦੇ, ਤੇ ਵੱਡੇ ਭਰਾ ਨੂੰ ਬੜੱਪਣ ਦਿਖਾਉਂਦੇ ਹੋਏ ਛੋਟੇ ਭਰਾਵਾਂ ਦੇ ਹੱਥ ਰੱਖਣ ਵਾਸਤੇ ਆਉਣਾ ਚਾਹੀਦਾ ਤੇ ਆਉਣਗੇ ਵੀ।
ਰਾਜੂ ਜੀ, ਉਹਨਾਂ ਦੀ ਨਾਰਾਜ਼ਗੀ ਤੁਹਾਡੇ ਨਾਲ ਬਹੁਤ ਵੱਡੀ ਹੈਗੀ ਹੈ। ਤੁਸੀਂ ਇੱਕ ਪਾਸੇ ਤਾਂ ਉਹਨਾਂ ਨਾਲ ਮੀਟਿੰਗ ਕਰ ਰਹੇ ਹੋ ਵੀ ਗੱਲਬਾਤ ਆਪਾਂ ਮਿਲ ਕੇ ਚੱਲਦੇ ਹਾਂ, ਦੂਸਰੇ ਪਾਸੇ ਉਹਨਾਂ ਦੇ ਖਿਲਾਫ ਹੀ ਪ੍ਰੈਸ ਕਾਨਫਰੰਸ ਕਰ ਰਹੇ ਹੋ।
ਨਹੀਂ, ਦੇਖੋ, ਪ੍ਰੈਸ ਕਾਨਫਰੰਸ ਨਹੀਂ, 8-9 ਦਿਨਾਂ ਤੋਂ ਲਗਾਤਾਰ ਇੱਕ ਗੱਲ ਜਨਤਾ ਵਿੱਚ ਜਾ ਰਹੀ ਸੀਗੀ, ਲਗਾਤਾਰ ਉਹ ਰੱਖ ਰਹੇ ਸੀਗੇ ਵੀ ਸਾਨੂੰ ਪੁੱਛਿਆ ਨਹੀਂ, ਸਾਨੂੰ ਨਾਲ ਨਹੀਂ ਲੈ ਕੇ ਚੱਲੇ, ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਦੇਖੋ, ਸਾਡੀ ਮਜਬੂਰੀ ਸੀ, ਅਸੀਂ ਸਿਰਫ ਉਹ ਗੱਲ ਸਾਫ਼ ਕੀਤੀ ਆ, ਕੋਈ ਉਹਨਾਂ ਤੇ ਹਮਲਾ ਨਹੀਂ ਕੀਤਾ। ਅਸੀਂ ਆਪ ਦੀ ਗੱਲ ਸਾਫ਼ ਕੀਤੀ ਵੀ ਅਸੀਂ ਕੋਸ਼ਿਸ਼ਾਂ ਕੀਤੀਆਂ, ਅਸੀਂ ਅੱਜ ਵੀ ਕੋਸ਼ਿਸ਼ਾਂ ਕਰ ਰਹੇ ਹਾਂ, ਕਿਉਂਕਿ ਸਾਡੇ ਥੱਲਿਓਂ ਸਾਡੀ ਜਨਤਾ ਸਾਨੂੰ ਸਵਾਲ ਕਰਦੀ ਸੀਗੀ ਵੀ ਯਾਰ ਉਹ ਕੀ ਕਹਿ ਰਹੇ ਆ, ਉਹ ਤਾਂ ਕਹਿ ਰਹੇ ਆ ਵੀ ਅਸੀਂ ਜਾਣ ਨੂੰ ਤਿਆਰ ਸੀ। ਸਾਡੀ ਮਜਬੂਰੀ ਸੀ ਜਿਹਦੇ ਕਰਕੇ ਸਾਨੂੰ ਉਹ ਵੀ ਲਾਸਟ ਵਿੱਚ ਆ ਗਏ। ਪਹਿਲਾਂ ਅਸੀਂ ਸਾਰਿਆਂ ਨੂੰ ਦੁਬਾਰਾ ਵੀ ਮਿਲਦੇ ਰਹੇ ਤੇ ਮੋਰਚੇ ਆਉਣ ਤੋਂ ਬਾਅਦ ਵੀ ਗੱਲਬਾਤ ਚੱਲਦੀ ਰਹੀ ਹੈ ਵੀ ਯਾਰ ਆਜੋ ਇਕੱਠੇ ਕਰ ਲਈਏ। ਜਦੋਂ ਨਹੀਂ ਬਣੀ, ਜਦੋਂ ਸਵਾਲਾਂ ਦੇ ਜਵਾਬ ਥੱਲੇ ਵਾਲੇ ਲੋਕਾਂ ਨੂੰ ਦੇਣੇ ਔਖੇ ਹੋ ਗਏ, ਫਿਰ ਸਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ।
ਰਾਜੂ, ਮੀਟਿੰਗ 'ਚ ਕਿਉਂ ਨਹੀਂ ਸਹਿਮਤੀ ਬਣੀ? ਜਿਹੜੀ ਪਰਸੋਂ ਮੀਟਿੰਗ ਹੋਈ ਆ, ਉਹਦੇ 'ਚ ਕਿਉਂ ਨਹੀਂ ਸਹਿਮਤੀ ਬਣੀ? ਜੋਗਿੰਦਰ ਉਗਰਾਹਾਂ ਮੀਟਿੰਗ 'ਚ ਬੈਠੇ ਸੀ, ਉਸ ਦੇ ਵਿੱਚ ਕਿਉਂ ਨਹੀਂ ਸਹਿਮਤੀ ਬਣ ਸਕੀ?
ਉਹ ਕਹਿ ਰਹੇ ਸੀਗੇ ਵੀ ਅਸੀਂ ਨਾ ਸਮਰਥਨ ਤੁਹਾਡੇ ਨਾਲ ਹੈਗੇ ਆ, ਪਰ ਕਾਲ ਆਦੇ ਹਿਸਾਬ ਨਾਲ। ਜਦ ਕਿ ਜਿਹੜੀ ਗੱਲ ਬਲਦੇਵ ਜੀ ਦੇ ਵੀਰ ਨੇ ਆਖੀ ਹੈ ਵੀ ਕੱਲ ਅਸੀਂ ਆਪਦਾ ਪੱਖ ਰੱਖਿਆ, ਕੋਈ ਹਮਲਾ ਨਹੀਂ ਕੀਤਾ। ਪਹਿਲਾਂ ਕਿਹਾ ਵੀ ਐਸਕੇਐਮ ਸਾਡਾ ਵੱਡਾ ਭਰਾ ਆ, ਇਹ ਗੱਲ ਸਮਝ ਲਓ। ਕੱਲ ਅਸੀਂ ਗੱਲ ਕਲੀਅਰ ਕੀਤੀ ਆ ਵੀ ਕਿਹੜੇ ਕਿਹੜੇ ਲੀਡਰ ਨੇ ਕਿਹੜੇ ਕਿਹੜੇ ਦਿਨ ਕਿਹੜੇ ਕਿਹੜੇ ਲੀਡਰ ਨਾਲ ਗੱਲ ਕੀਤੀ ਆ, ਆਫੀਸ਼ੀਅਲ ਕੀਤੀ ਆ, ਅਨਅਫੀਸ਼ੀਅਲ ਕੀਤੀ ਆ, ਤੇ ਹਰੇਕ ਲੀਡਰ ਨੇ ਤੇ ਹਰੇਕ ਐਸਕੇਐਮ ਨੂੰ ਮਿਲੇ ਆ, ਉਹ ਕਹਿੰਦੇ ਮੁੱਦੇ ਸਹੀ ਆ। ਅਸੀਂ ਪੁੱਛਿਆ ਵੀ ਮੁੱਦੇ ਘਟਾਉਣੇ ਵਧਾਉਣੇ ਆ, ਗੱਲ ਕਰਨ ਕਹਿੰਦੇ ਤੁਹਾਡੇ ਮੁੱਦੇ ਜਮਾਂ ਸਹੀ ਆ। ਜੇ ਮੁੱਦੇ ਸਹੀ ਆ ਤੇ ਜੋ ਪਿਛਲੀ ਵਾਰੀ ਕਿਸਾਨ ਅੰਦੋਲਨ ਹੋਇਆ ਸੀ ਉਹਦੇ ਵਿੱਚ ਵੀ ਬਹੁਤ, ਹਾਂ ਡੇਟ ਦੀ ਵੀ ਗੱਲ ਕੀਤੀ, ਡੇਟ ਅੱਗੇ ਪਿੱਛੇ ਕਰ ਲੈਣੇ, ਕੋਈ 2-4 ਦਿਨ ਗਾਂਹ ਪਿਛਾਂਹ ਕਰਨੀ ਹੈ, ਇਹ ਨਾ ਲੱਗੇ ਵੀ ਅਸੀਂ ਤੁਹਾਡੀ ਡੇਟ ਹੀ ਪੁਗਾਉਣੀ ਆ, ਅੱਗੇ ਪਿੱਛੇ ਕਰ ਲੈਣੇ, ਖਾਸ ਗੱਲ ਨਹੀਂ, ਸਾਡੀ ਕੋਈ ਜਿੱਦ ਨਹੀਂ ਗੀ। ਪਿਛਲੇ ਅੰਦੋਲਨ ਦੇ ਵਿੱਚ ਵੀ ਵੱਖ-ਵੱਖ ਵਿਚਾਰਧਾਰਾ ਦੀਆਂ ਪਾਰਟੀਆਂ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਦੇ ਤਹਿਤ ਇੱਕ ਮੁੱਦੇ ਤੇ ਇਕੱਠੀਆਂ ਹੋਈਆਂ ਸੀਗੀਆਂ। ਮੁੱਦੇ ਉਹਨਾਂ ਨੂੰ ਪ੍ਰਵਾਨ ਹੈ।
ਉਸੇ ਤੇ ਮੈਂ ਆ ਰਿਹਾ। ਕਾਮਨ ਮਿਨੀਮਮ ਪ੍ਰੋਗਰਾਮ ਦਾ ਜ਼ਿਕਰ ਕਰ ਰਹੇ ਆ, ਕਾਮਨ ਮਿਨੀਮਮ ਪ੍ਰੋਗਰਾਮ ਉਹਨਾਂ ਨੇ ਬਣਾ ਕੇ ਤੁਹਾਨੂੰ ਭੇਜ ਦਿੱਤਾ ਹੈਗਾ। ਮੇਰੀ ਬਹੁਤ ਸਾਰੇ ਲੀਡਰਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਬਈ ਬੜੀ ਨਾਰਾਜ਼ਗੀ ਹੈ ਇਹਨਾਂ ਨੂੰ ਲੈ ਕੇ, ਚਾਹੇ ਉਹ 26 ਜਨਵਰੀ ਦਾ ਉੱਥੇ ਜੋ ਦਿੱਲੀ ਦੇ ਵਿੱਚ ਜੋ ਕੁਝ ਹੋਇਆ ਉਸ ਨੂੰ ਲੈ ਕੇ, ਸਰਵਣ ਪੰਧੇਰ ਦੇ ਉੱਪਰ ਜੋ ਇਲਜ਼ਾਮ ਲੱਗਦੇ ਰਹੇ ਉਸ ਚੀਜ਼ ਨੂੰ ਲੈ ਕੇ ਨਾਰਾਜ਼ਗੀ ਹੈਗੀ, ਰੋਸੇ ਹੋ ਗਏ। ਉਸ ਤੋਂ ਬਾਅਦ ਇਲੈਕਸ਼ਨ ਨੂੰ ਲੈ ਕੇ ਤੁਸੀਂ ਮੁੱਦਾ ਚੁੱਕਿਆ ਕਿ ਕੀ ਗਰੰਟੀ ਕਿ ਮੁੜ ਤੋਂ ਲੀਡਰ ਕੋਈ ਇਲੈਕਸ਼ਨ 'ਚ ਨਹੀਂ ਜਾਊਗਾ, ਇਹ ਵੀ ਤੁਸੀਂ ਮੁੱਦਾ ਉਸ ਮੀਟਿੰਗ ਦੇ ਵਿੱਚ ਚੱਕਿਆ ਜਿਹੜੀ ਯੋਗਿੰਦਰ ਉਗਰਾਹਾਂ ਦੇ ਨਾਲ ਹੋਈ ਹੈ। ਪਰ ਹੁਣ ਸਵਾਲ ਹੈ, ਉਹ ਲੀਡਰ ਨੇ ਤੁਹਾਨੂੰ ਏਜੰਡਾ ਭੇਜਤਾ, 8 ਨੁਕਾਤੀ ਪ੍ਰੋਗਰਾਮ ਹੈਗਾ, ਕੀ ਕੁਝ ਉਸ 8 ਨੁਕਾਤੀ ਪ੍ਰੋਗਰਾਮ ਦੇ ਵਿੱਚ ਲੱਗਦਾ ਕਿ ਉਸ ਦੇ ਨਾਲ ਸਹਿਮਤੀ ਬਣੂਗੀ?
ਦੇਖੋ, ਮੈਂ ਤਾਂ ਉਹ ਦੇਖਿਆ ਨਹੀਂਗਾ। ਆ ਹੁਣ ਮੀਟਿੰਗ ਆ ਦੋਹਾਂ ਫੋਰਮਾਂ ਦੀ, ਜੇ ਕੋਈ ਉਹਨੇ ਇਹੋ ਜਿਹੀ ਪ੍ਰਪੋਜ਼ਲ ਆਈ ਆ ਉਹ ਤੇ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ ਤੇ ਸਾਡੀ ਪੁਰਜ਼ੋਰ ਕੋਸ਼ਿਸ਼ ਇਹੀ ਹੋਊਗੀ ਵੀ ਉਹਨੂੰ ਸਿਰੇ ਲਾਇਆ ਜਾਵੇ। ਜੇ ਉਹਨੇ ਕੋਈ ਏਜੰਡਾ ਭੇਜਿਆ ਤੇ ਉਹਦੇ ਤੇ ਜੇ ਸਾਨੂੰ ਕੁਝ ਘੱਟ ਕੇ ਵੱਧ ਕੇ ਕਰਨਾ ਪਿਆ, ਸਹਿਮਤੀ ਬਣਾਉਣ ਵਾਸਤੇ ਆਪਦੇ ਭਰਾਵਾਂ ਨੂੰ ਕਈਆਂ ਨੂੰ ਮਨਾਉਣਾ ਵੀ ਪਿਆ ਤੇ ਮਨਾਵਾਂਗੇ।
ਰਾਜੂ, ਇਹ ਤਾਂ ਨਹੀਂ ਵੀ ਚੌਧਰ ਦੀ ਲੜਾਈ ਹੋ ਗਈ। ਸਰਵਣ ਪੰਧੇਰ ਨੂੰ ਲੱਗਦਾ ਕਿ ਜੇ ਬਲਵੀਰ ਸਿੰਘ ਰਾਜੇਵਾਲ ਇੱਥੇ ਆ ਕੇ ਬਹਿ ਗਏ, ਜਾਂ ਜਗਜੀਤ ਸਿੰਘ ਡੱਲੇਵਾਲ ਨੂੰ ਲੱਗਦਾ ਬਲਵੀਰ ਸਿੰਘ ਰਾਜੇਵਾਲ ਇੱਥੇ ਆ ਗਿਆ, ਯੋਗਿੰਦਰ ਉਗਰਾਹਾਂ ਆ ਗਿਆ, ਸਾਡਾ ਕੱਦ ਛੋਟਾ ਹੋ ਜਾਊਗਾ।
ਨਹੀਂ, ਇਹ ਕਦੀ ਨਹੀਂ ਹੁੰਦਾ। ਜਿਹੜੀ ਮੇਰੀ ਸਪੇਸ ਆ ਮੇਰੀ ਰਹਿਣੀ ਹੈ, ਮੇਰੀ ਸਪੇਸ ਜੀਰੇ ਨਹੀਂ ਲੈ ਸਕਦਾ, ਤੇ ਜਿਹੜੀ ਜੀਰੇ ਦੀ ਸਪੇਸ ਜੀਰੇ ਦੀ ਰਹਿਣੀ, ਜੀਰੇ ਦੀ ਸਪੇਸ ਮੈਂ ਨਹੀਂ ਲੈ ਸਕਦਾ। ਅਗਲੀ ਗੱਲ ਤੁਸੀਂ ਕਿਹਾ ਵੀ ਚੌਧਰ ਦੀ ਲੜਾਈ, ਲੜਾਈ ਮੁੱਦਿਆਂ ਦੀ ਵੀਰ ਜੀ। ਐਸਕੇਐਮ ਗੈਰ ਰਾਜਨੀਤਿਕ ਨਾਲ, ਕੋਈ ਸੰਬੰਧ ਨਹੀਂ ਸੀ। ਇਹਨਾਂ ਨੇ ਵੀ ਪਿਛਲੇ ਵਾਰੀ 26 ਜਨਵਰੀ ਦੇ ਸੰਦਰਭ ਬੋਲਿਆ ਸੀਗਾ, ਪਰ ਮੁੱਦਾ ਵੱਡਾ। ਬੰਦਾ ਗਲਤੀਆਂ ਦਾ ਪੁਤਲਾ ਹੈ। ਗਲਤੀਆਂ ਮੇਰੇ ਤੇ ਵੀ ਹੋਈਆਂ ਤੇ ਗਲਤੀਆਂ ਵੱਡੇ ਵੱਡੇ ਲੀਡਰਾਂ ਤੇ ਵੀ ਹੋਈਆਂ। ਗਲਤੀਆਂ ਨੂੰ ਮੰਨ ਕੇ, ਉਹਤੇ ਮੰਥਨ ਕਰਕੇ ਤੇ ਉਹਨੂੰ ਛੱਡ ਕੇ ਅੱਗੇ ਵਧਣ ਨੂੰ ਹੀ ਸਿਆਣਪ ਕਹਿੰਦੇ ਆ। ਗਲਤੀ ਹਰੇਕ ਤੋਂ ਹੋਈ ਹੈ ਕਿ ਕਿਹੜਾ ਬੰਦੇ ਤੋਂ ਗਲਤੀ ਨਹੀਂ ਹੋਈ ਹੋਵੇ, ਪਰ ਉਸ ਗਲਤੀ ਨੂੰ ਵਾਰ-ਵਾਰ ਚਿਤਾਰ ਕੇ ਤੇ ਅੱਗੇ ਲੈ ਕੇ ਆਉਣਾ ਇਹ ਮਾੜੀ ਗੱਲ ਆ। ਮੁੱਦੇ ਵੱਡੇ, ਬੰਦਾ ਵੱਡਾ ਨਹੀਂਗਾ।
ਹੁਣ ਸਵਾਲ ਹੈ, ਜਿਹੜੀ ਅੱਜ ਦੀ ਮੀਟਿੰਗ ਹੈ, ਦਿੱਲੀ ਕੂਚ ਦਾ ਪ੍ਰੋਗਰਾਮ ਹੈ, ਉਸ ਦੇ ਵਿੱਚ ਏਜੰਡਾ ਦਿੱਲੀ ਕੂਚ ਦਾ, ਕੋਈ ਹੋਰ ਏਜੰਡਾ ਲੱਗਿਆ ਹੁਣ?
ਦੇਖੋ, ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਇਹੀ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਘੋਲ ਨੂੰ ਕੀ ਰੂਪ ਦਿੱਤਾ ਜਾਵੇ, ਘੋਲ ਨੂੰ ਕਿਸ ਤਰ੍ਹਾਂ ਅੱਗੇ ਲਿਜਾਇਆ ਜਾਵੇ, ਘੋਲ ਨੂੰ ਕਿਸ ਤਰ੍ਹਾਂ ਅੱਗੇ ਲਿਜਾਇਆ ਜਾਵੇ, ਮੰਗਾਂ ਦੀ ਪ੍ਰਾਪਤੀ ਕਿਸ ਤਰ੍ਹਾਂ ਕੀਤੀ ਜਾਵੇ, ਇਹ ਅੱਜ ਦਾ ਮੁੱਖ ਏਜੰਡਾ ਵਾ। ਇਹਦੇ ਤੇ ਮੰਥਨ ਕਰਾਂਗੇ, ਫਿਰ ਜੋ ਬਣਦਾ ਵਾ ਦਿੱਲੀ ਕੂਚ ਦਾ ਬਣ ਗਿਆ ਦਿੱਲੀ ਕੂਚ ਕਰ ਦਿਆਂਗੇ।
ਨਹੀਂ, ਮੈਂ ਸਾਰੀਆਂ ਟਰਾਲੀਆਂ ਪਿੱਛੋਂ ਪੜ੍ਹ ਕੇ ਆ ਰਿਹਾ, ਦੇਖਦਾ ਆ ਰਿਹਾ, ਉਹਨਾਂ ਤੇ ਇੱਕੋ ਹੀ ਲੱਗਿਆ, ਜਿੰਨੀਆਂ ਤੁਹਾਡੀਆਂ ਸਟੇਟਮੈਂਟ ਇੱਕੋ ਹੀ ਹੈ ਕਿ ਸਾਡਾ ਦਿੱਲੀ ਕੂਚ ਹੈ, ਦਿੱਲੀ ਕੂਚ ਦਾ ਪ੍ਰੋਗਰਾਮ ਹੈ। ਹੁਣ ਦਿੱਲੀ ਕੂਚ ਸਮਝੀਏ ਟਲ ਗਿਆ?
ਨਹੀਂ, ਮੈਂ ਹਾਂ ਤੁਹਾਨੂੰ ਗੱਲ ਸਾਫ਼ ਕਰ ਦਿਆਂ, ਅਸੀਂ ਪਹਿਲਾਂ ਕਹਿੰਦੇ ਰਹੇ ਹਾਂ ਵੀ ਹਰ ਹਾਲਤ ਦਿੱਲੀ ਕੂਚ ਕਰਾਂਗੇ, ਜਾਵਾਂਗੇ। ਇਸ ਗੱਲ 'ਚ ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਹੁੰਦਾ ਵੀ ਮਨ 'ਚ ਬੇਈਮਾਨੀ ਰੱਖਣੀ ਆ, ਬੇਈਮਾਨੀ ਰੱਖ ਕੇ ਮਨ ਦੇ ਵਿੱਚ ਕਹਿਣਾ ਦਿੱਲੀ ਕੂਚ ਆ, ਪਰ ਜਿੱਥੇ ਬੈਰੀਕੇਡ ਲੱਗੇ ਉੱਥੇ ਬਹਿ ਜਾਣਾ। ਦੂਜਾ ਹੈਗਾ ਇਮਾਨਦਾਰੀ ਨਾਲ ਭਿੜਨਾ। ਇਹ ਤੁਸੀਂ ਇੱਥੇ ਸੀ, ਅਸੀਂ ਇਮਾਨਦਾਰੀ ਨਾਲ ਭਿੜੇ ਆ, ਬੰਦੇ ਜ਼ਖਮੀ ਹੋਏ ਆ, ਬੰਦੇ ਸ਼ਹੀਦ ਹੋਏ ਆ, ਇਮਾਨਦਾਰੀ ਨਾਲ ਭਿੜੇ ਆ। ਪਰ ਹੁਣ ਜੇ ਸਾਨੂੰ ਇਹ ਲੱਗਾ, ਲੀਡਰਸ਼ਿਪ ਨੂੰ ਇਹ ਲੱਗਦਾ ਵੀ ਸਾਡੇ ਇਸ ਅੱਗੇ ਜਾਣ ਨਾਲ ਸਾਡੇ ਕੋਈ 10-12 ਮੁੰਡੇ ਮਰ ਜਾਣਗੇ, ਫਿਰ ਲੀਡਰਸ਼ਿਪ ਦਾ ਵੀ ਜ਼ਿੰਮੇਵਾਰੀ ਹੈ ਨਾ, ਅਸੀਂ ਆਪਦੇ ਨੌਜਵਾਨ ਕਿਵੇਂ ਬਚਾ ਕੇ ਰੱਖਣੇ ਆ, ਅਸੀਂ ਘੱਟ ਤੋਂ ਘੱਟ ਨੁਕਸਾਨ ਕਰਾ ਕੇ ਵੱਧ ਤੋਂ ਵੱਧ ਮੰਗਾਂ ਕਿਵੇਂ ਮਨਾਉਣੀਆਂ, ਇਹ ਵੀ ਲੀਡਰਸ਼ਿਪ ਨੂੰ ਧਿਆਨ 'ਚ ਰੱਖਣਾ ਪਊਗਾ। ਸੋ ਸਭ ਤੋਂ ਵੱਡੀ ਗੱਲ ਆ ਵੀ ਜੋ ਲੀਡਰਸ਼ਿਪ ਨੇ ਕਿਹਾ ਇਮਾਨਦਾਰੀ ਨਾਲ ਉਹ ਤੇ ਭਿੜੇ ਆ। ਅੱਜ ਤੋਂ ਪਹਿਲਾਂ ਦੱਸੋ ਡਰੋਨ ਨਾਲ ਆਪਣੇ ਤੇ ਹਮਲਾ ਹੋਇਆ ਸੀ ਕਿਤੇ? ਅੱਜ ਤੋਂ ਪਹਿਲਾਂ ਕਈ ਦੂਜਾ ਆਪਣੇ ਰਬੜ ਦੀਆਂ ਗੋਲੀਆਂ ਮਾਰੀਆਂ ਸੀ? ਅੱਜ ਤੋਂ ਪਹਿਲਾਂ ਬੁਲਟ ਗਨ ਚੱਲੀ ਸੀ? ਅੱਜ ਤੋਂ ਪਹਿਲਾਂ SLR ਦੀ ਗੋਲੀ ਚੱਲੀ ਸੀ?
ਸਵਾਲ ਇਹ ਵੀ ਉੱਠ ਰਿਹਾ ਕਿ ਆਖਰਕਾਰ ਇਹਨਾਂ ਨੇ ਇਸੇ ਬਾਰਡਰ ਦੇ ਉੱਪਰੋਂ ਕਿਉਂ ਲੰਘਣਾ ਸੀ ਜਿੱਥੇ ਇੰਨੀ ਰੋਕਾਂ ਲੱਗੀ ਹੈ, ਇੰਨੇ ਬੈਰੀਕੇਡ ਲੱਗੇ, ਹੋਰ ਵੀ ਛੋਟੇ ਛੋਟੇ ਰਸਤੇ ਜਾਂਦੇ। ਤੁਹਾਡੇ ਲੀਡਰ SKM ਦੇ ਤਾਂ ਹੋਰ ਬੜੇ ਲੀਡਰ ਇਹ ਸਵਾਲ ਖੜੇ ਕਰ ਦਿੰਦੇ ਕਿ ਬੜੇ ਰਸਤੇ ਹੈਗੇ, ਉੱਥੋਂ ਟੱਪ ਜਾਂਦੇ, ਜ਼ਰੂਰੀ ਲੜਨਾ ਹੀ ਸੀਗਾ ਇਹਨਾਂ ਨੇ ਆ ਕੇ।
ਤੁਹਾਡਾ ਪਹਿਲਾਂ ਮੇਰਾ ਇਹ ਬੜਾ ਹਾਸੋਹੀਣਾ ਸਵਾਲ ਹੈ ਕੀ ਸਰਕਾਰ ਕੋਲ,
ਮੇਰਾ ਸਵਾਲ ਨਹੀਂ, ਇਹ ਲੋਕਾਂ ਦਾ ਤੇ ਜਿਹੜੇ ਤੁਹਾਡੇ ਲੀਡਰਾਂ ਦਾ ਸਵਾਲ ਹੀ।
ਜਿੰਨਾ ਦਾ ਵੀ ਹੈ, ਕੀ ਸਰਕਾਰ ਕੋਲ ਇੰਨੇ ਕੁ ਲਿਮਟਸ? ਉਹਨਾਂ ਕੋਲ ਬੜੀ ਵਿਸਤਾਰ ਵੱਡੀ ਗੈਂਗ ਆ, ਬੜੀ ਵੱਡੀ ਆਰਮੀ ਆ, ਪੈਰਾਮਿਲਟਰੀ ਫੋਰਸ ਆ, ਉਹਨਾਂ ਕੋਲੇ ਕੋਈ ਸੰਸਾਧਨਾਂ ਦੀ ਕਮੀ ਨਹੀਂ ਗੀ। ਇੱਥੋਂ ਅਸੀਂ ਹੁਣ ਐਲਾਨ ਕਰ ਦਿੰਦੇ ਆ ਵੀ 15 ਮਿੰਟ ਉੱਧਰ ਜਾਵਾਂਗੇ, 15 ਮਿੰਟਾਂ ਦੇ ਵਿੱਚ ਵਿੱਚ ਬੈਰੀਕੇਡ ਸੀਲ ਹੋ ਜਾਣਗੇ। ਸਰਕਾਰ ਨਾਲ ਭਿੜ ਰਹੇ ਵੀਰ ਜੀ, ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ, ਦੁਨੀਆ ਦੇ ਸਭ ਤੋਂ ਵੱਧ ਆਬਾਦੀ ਵਾਲਾ ਮੁਲਕ, ਦੁਨੀਆ ਦੀ ਬਹੁਤ ਵੱਡੀ ਆਰਮੀ, 70,000 ਪੈਰਾਮਿਲਟਰੀ ਫੋਰਸ ਡਿਪਲੋਏ ਕੀਤੀ ਹੋਈ ਹੈ। 50 ਮਿੰਟਾਂ ਦੇ ਵਿੱਚ 5 ਲੱਖ ਕਰ ਸਕਦੇ ਆ। ਹੱਦ ਕਰ ਇਹ ਸਰਕਾਰ ਦੀ ਮਨਸ਼ਾ ਤੇ ਆ। 13 ਤਰੀਕ ਨੂੰ ਹੀ ਇੱਕ ਮੁੰਡੇ ਵਿੱਚ ਦੀ ਗੋਲੀ ਆਰ ਪਾਰ ਹੋਈ ਬਾਂਹ ਵਿੱਚ ਦੀ, ਤੁਸੀਂ ਵੇਖਿਆ ਹੋਣਾ। 21 ਤਰੀਕ ਨੂੰ ਉੱਥੇ ਮੁੰਡਾ ਸ਼ਹੀਦ ਹੋਇਆ, 12 ਬੋਰ ਦੇ ਛਰੇ ਵੱਜੇ ਆ।
ਸਿੱਧੀਆਂ ਮੂੰਹ ਤੇ ਅੱਖਾਂ ਤੇ ਗੋਲੀਆਂ ਮਾਰੀਆਂ ਵਿੰਨ ਵਿੰਨ ਕੇ। ਇਹ ਗੱਲ ਸਰਕਾਰ ਨੇ ਆਪਦੀ ਨੀਤ ਸਪਸ਼ਟ ਕਰਤੀ ਵੀ ਤੁਸੀਂ ਜੇ ਬਾਰਡਰ ਟੱਪੋਗੇ ਤਾਂ ਅਸੀਂ ਤੁਹਾਨੂੰ ਸ਼ਹੀਦ ਕਰਾਂਗੇ। ਹੁਣ ਇਹ ਮਰਜ਼ੀ ਤੁਹਾਡੀ ਆ, ਅੱਜ ਜਵਾਕ ਸ਼ਹੀਦ ਕਰਵਾਉਣੇ ਆ ਕਿ ਕੋਈ ਹੋਰ ਰਾਹ ਵੇਖਣਾ ਹੈਗਾ।
ਰਹੀ ਗੱਲ ਜਿਹੜੀ ਤੁਸੀਂ ਕਹਿੰਦੇ ਨਾ ਪਾਸੇ ਦੀ, ਜਦੋਂ ਆਪਾਂ 13 ਤਰੀਕ ਨੂੰ ਆਏ ਆ, ਆਪਾਂ ਤਾਂ ਉਹ ਪਰਲੇ ਬੰਨੇ ਨਹਿਰ ਤੋਂ ਪੁਲ ਬਣਾਉਣਾ ਸ਼ੁਰੂ ਕਰਤਾ ਸੀਗਾ, ਮਿੱਟੀ ਪਾਉਣੀ ਸ਼ੁਰੂ ਕਰਤੀ ਸੀ। ਕਿੰਨਿਆਂ ਮਿੰਟਾਂ ਦੇ ਵਿੱਚ ਉਧਰ ਗਏ ਆਪਾਂ, ਜੀਸੀਬੀ ਪਹਿਲਾਂ ਉਧਰ ਲੈ ਗਏ ਸੀ ਨਾ ਵੀ ਮੇਨ ਰੋਡ ਤੋਂ ਨਹੀਂ ਲੰਘਣ ਦਿੰਦੇ, ਅਸੀਂ ਉੱਥੇ ਜੀਸੀਬੀ ਨਾਲ ਕਰਕੇ ਸੈੱਟ ਲੰਘ ਜਾਂਦੇ ਆ। 5 ਮਿੰਟ ਨਹੀਂ ਲਾਏ, ਫੋਰਸ ਉਧਰ ਜਾ ਵੜੀ, ਧੂਆਂ ਧਾਰ ਉਧਰ ਆਂਸੂ ਗੈਸ ਦੇ ਗੋਲੇ ਸਿੱਟੇ, ਇੱਥੋਂ ਤੱਕ ਕਿ ਜੀਸੀਬੀ ਦੇ ਟਾਇਰ ਪਾੜ ਦੇਣ ਲੱਗੇ ਸੀ, ਸਾਨੂੰ ਜੀਸੀਬੀ ਵਾਪਸ ਲੈ ਕੇ ਆਉਣੀ ਪਈ।
ਹੈਲੀਕਾਪਟਰ ਅੱਗੇ ਤੇ
ਸੋ ਇਹ ਮਨਸ਼ਾ ਤੇ ਕੋਈ ਸਵਾਲ ਨਹੀਂ, ਮਨਸ਼ਾ ਸਾਡੀ ਇਹੀ ਸੀ ਭਿੜਨ ਦਾ, ਅੱਗੇ ਜਾਣ ਦਾ। ਖੁਦ ਭਿੜੇ ਆ, ਖੁਦ ਸਭ ਕੁਝ ਖਾਧਾ ਵਾ, ਪਰ ਜਦੋਂ ਇੱਕ ਹੱਦ ਤੱਕ ਲੜ ਕੇ ਜਦੋਂ ਸਾਨੂੰ ਲੱਗਾ ਵੀ ਨੁਕਸਾਨ ਬਹੁਤ ਵੱਡਾ ਵਾ, ਤੇ ਫਿਰ ਨੁਕਸਾਨ ਨੂੰ ਬਚਾਉਣ ਦੀ ਸਾਨੂੰ ਪਹਿਲ ਦੇਣੀ ਚਾਹੀਦੀ ਆ।
ਬੜਾ ਜਿਹੜਾ ਸਭ ਬੜਾ ਇੰਪੋਰਟੈਂਟ ਸਵਾਲ ਰਾਜੂ ਜੀ, ਬੜਾ ਇੰਪੋਰਟੈਂਟ ਸਵਾਲ ਹੈ। ਸਭ ਜਗ੍ਹਾ ਮੈਂ ਜਾ ਰਿਹਾ, ਪਿੰਡਾਂ 'ਚ ਵੀ ਗੱਲਬਾਤ ਕੀਤੀ ਹੈ, ਕਿਸਾਨ ਲੀਡਰਾਂ ਨਾਲ ਤਾਂ ਗੱਲਬਾਤ ਖੈਰ ਚੱਲ ਹੀ ਰਹੀ ਹੈਗੀ ਹੈ, ਪਰ ਜੋ ਲੋਕ ਚਾਹ ਰਹੇ ਆ ਕਿ ਐਸਕੇਐਮ ਤੇ ਇਹ ਜਿਹੜੇ ਕੇਐਮਐਮ ਮਿਲ ਕੇ ਲੜੇ, ਇਹ ਨਹੀਂ ਵੀ ਤੁਸੀਂ ਸਾਡੇ ਥੱਲੇ ਆਓ ਜਾਂ ਐਸਕੇਐਮ ਕਹੇ ਤੁਸੀਂ ਸਾਡੇ ਥੱਲੇ ਆਓ। ਇਹ ਸਾਂਝਾ ਪ੍ਰੋਗਰਾਮ ਪਹਿਲਾਂ ਵੀ ਸਰਵਣ ਪੰਧੇਰ ਦਾ ਜਿਹੜਾ ਪੱਕੀ ਕਿਸਾਨ ਮਜ਼ਦੂਰ ਜਿਹੜਾ ਉਹਨਾਂ ਦੀ ਜਥੇਬੰਦੀ ਹੈਗੀ, ਸੰਘਰਸ਼ ਕਮੇਟੀ ਹੈਗੀ ਹੈ, ਉਹ ਅਲੱਗ ਹੀ ਬੈਠੀ ਸੀ, ਬਸ ਐਸਕੇਐਮ ਦੇ ਨਾਲ ਮਿਲ ਕੇ ਕੋਲ ਦਿੰਦੀ ਸੀ। ਯੋਗੇਂਦਰ ਉਗਰਾਹਾਂ ਵੀ ਅਲੱਗ ਹੀ ਬੈਠੇ ਸੀਗੇ, ਉਹ ਐਸਕੇਐਮ ਦੇ ਨਾਲ ਮਿਲ ਕੇ ਕੋਲ ਦਿੰਦੇ ਸੀਗੇ। ਕਿਉਂ ਨਹੀਂ ਅਜਿਹਾ ਪ੍ਰੋਗਰਾਮ ਤੈਅ ਹੋ ਸਕਦਾ?
ਬਿਲਕੁਲ ਤੈਅ ਹੋ ਸਕਦਾ। ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇੱਕ ਵਾਰ ਤਾਂ ਉਗਰਾਹਾਂ ਜੀ ਨੇ ਸਟੇਟਮੈਂਟ ਦਿੱਤੀ ਵੀ ਸੀਗੀ ਤੇ ਅੱਜ ਵੀ ਅਸੀਂ ਕਹਿੰਦੇ ਆ ਵਾਰਮ welcome ਹੈ। ਸਤਨਾਮ ਸਿੰਘ ਬਹਿਰੂ ਜੀ ਆਏ, ਕਿੰਨੀ ਤਰੀਕ ਨੂੰ ਆਏ ਆ? 17 ਤਰੀਕ ਨੂੰ ਆਏ ਆ। ਕਿ ਬਰਾਬਰ ਮਾਨ ਸਨਮਾਨ ਨਹੀਂਗਾ? 16 ਨੂੰ ਐਸਕੇਐਮ ਦੀ ਕਾਲ ਪਗਾਉਣ ਤੋਂ ਬਾਅਦ 17 ਨੂੰ ਆਏ ਆ ਤੇ ਸਤਨਾਮ ਸਿੰਘ ਬਹਿਰੂ ਜੀ ਇਸ ਗੱਲ ਦਾ ਤੁਹਾਨੂੰ ਵਧੀਆ ਜਵਾਬ ਦੇ ਸਕਦੇ ਆ ਵੀ ਇੱਥੇ ਕੋਈ ਦਿੱਕਤ ਨਹੀਂਗੀ। ਜੁਆਇਨ ਕਰਨਾ ਜੁਆਇਨ ਕਰਨ, ਨਹੀਂ ਜੁਆਇਨ ਕਰਨਾ ਤਾਲਮੇਲ ਵਿੱਚ ਆ ਜਾਣ। ਤਾਲਮੇਲ ਵਿੱਚ ਸਾਨੂੰ ਕਿਸੇ ਪਰਸੈਂਟ, ਕਿਸੇ ਰਕਮ ਦੀ 1% ਵੀ ਦਿੱਕਤ ਨਹੀਂ। ਅਸੀਂ ਤਾਂ ਹਾਰਡਲੀ ਤੇ ਵਾਰਮਲੀ welcome ਕਰਾਂਗੇ ਬਾਹਾਂ ਖੋਲ ਕੇ।
ਬਾਕੀ ਇੱਕ ਜਿਹੜੀ ਤੁਸੀਂ ਗੱਲ ਕਹਿੰਦੇ ਆ ਨਾ ਵੀ ਸ਼ਾਇਦ ਇਹ ਲੀਡਰੀ ਦਾ ਰੌਲਾ ਵਾ, ਤੁਸੀਂ ਦੇਖੋ ਰਾਜੇਵਾਲ ਸਾਹਿਬ ਸਭ ਤੋਂ ਵੱਡੇ ਲੀਡਰ ਸੀ ਦਿੱਲੀ, ਕਿਸੇ ਨੇ ਇਤਰਾਜ਼ ਕੀਤਾ ਸੀ ਉਹਨਾਂ ਤੇ ਵੀ ਰਾਜੇਵਾਲ ਸਾਹਿਬ ਲੀਡਰ ਕਾਹਤੋਂ ਵੱਡੇ? ਹਾਲਾਂਕਿ ਜਥੇਬੰਦੀਆਂ ਤਾਂ ਉਹਨਾਂ ਦੀ ਜਥੇਬੰਦੀ ਤਾਂ ਬਹੁਤ ਛੋਟੀ ਸੀ, ਜਥੇਬੰਦੀਆਂ ਤਾਂ ਹੋਰ ਬਹੁਤ ਵੱਡੀਆਂ ਵੱਡੀਆਂ ਸੀ, ਪਰ ਸਾਰਿਆਂ ਨੇ ਕਹਿਤਾ ਵੀ ਚੱਲ ਕੋਈ ਨਹੀਂ, ਸਿਆਣਾ ਬੰਦਾ ਮੂਹਰੇ ਲੱਗ ਜਾ, ਪ੍ਰਵਾਨਤਾ।
ਪ੍ਰਵਾਨਿਤ ਹੈ।
ਸੋ ਲੀਡਰੀ ਦਾ ਜ਼ਿਆਦਾ ਕੋਈ ਰੌਲਾ ਨਹੀਂਗਾ, ਐਵੇਂ ਇਹ ਬਣ ਜਾਂਦੇ ਆ ਇਸ਼ੂ। ਤੇ ਕੋਈ ਵੀ ਲੀਡਰ ਐਡਾ ਬੇਵਕੂਫ ਨਹੀਂ ਹੋਊਗਾ ਜਿਹੜਾ ਐਡੇ ਵੱਡੇ ਘੋਲ ਨੂੰ ਸਿਰਫ ਆਪਦੀ ਚੌਧਰ ਦਾ ਮਸਲਾ ਬਣਾ ਕੇ ਖਰਾਬ ਕਰੂਗਾ।
ਹੁਣ ਲੱਗਦਾ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਉਹਨਾਂ ਕੋਲੋਂ 8 ਨੁਕਾਤੀ ਏਜੰਡਾ ਆਇਆ, ਤੁਸੀਂ ਪ੍ਰਵਾਨ ਕਰ ਲਓਗੇ, ਮਿਲ ਕੇ ਚੱਲਣ ਨਾਲ ਤਿਆਰ ਹੋ ਜਾਓਗੇ?
ਹਜੇ ਤਾਂ ਦੇਖਦੇ ਹਾਂ ਜੀ, ਪੜ੍ਹਦੇ ਹਾਂ ਕੀ ਆ। ਜੇ ਕੋਸ਼ਿਸ਼ ਕਰਾਂਗੇ ਹਰ ਹਾਲਤ ਸਹਿਮਤੀ ਬਣਾਉਣ ਦੀ, ਮੈਂ ਸ਼ਬਦ ਵਰਤ ਰਿਹਾ, ਹਰ ਹਾਲਤ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂ, ਆਹ ਗੱਲ।
ਠੀਕ ਹੈ, ਤਾਂ ਹਰ ਹਾਲ ਸਹਿਮਤੀ ਬਣਾਉਣ ਦੀ ਗੱਲ ਕਰ ਰਹੇ, ਪਰ ਹਜੇ ਤੱਕ ਸਹਿਮਤੀ ਜਿਹੜੀ ਨਹੀਂ ਬਣ ਪਾਈ ਹੈ। ਬਹੁਤ ਸਾਰੀਆਂ ਮੀਟਿੰਗਾਂ ਵੀ ਹੋ ਚੁੱਕੀਆਂ ਹੈਗੀਆਂ। ਕੈਮਰਾ ਪਰਸਨ ਅਜੇ ਦੇ ਨਾਲ Ashu Aneja, Living India News, Shambhu border.